ਇਹ ਜੀ ਸਾਨੂੰ ਕੋਈ ਪਤਾ ਨਹੀਂ ਹੈ। ਇਹ ਸ਼ਾਮਾਂ ਨੂੰ ਸੱਤ ਵਜੇ ਆਏ ਨਾ ਤੇ ਬਾਕੀ ਅਸੀਂ ਸਵੇਰੇ ਦੇਖਿਆ ਇਹਨਾਂ ਨੂੰ। ਇਹ ਆਪਣੇ ਦੋ ਲੜਕੇ ਸੀ, ਇੱਕ ਔਰਤ ਸੀ, ਦੋ ਬੱਚੇ ਸੀ, ਕੁੜੀ ਮੁੰਡਾ ਇਹਨਾਂ ਨਾਲ।
ਤੇ ਅਸੀਂ ਇਹਦੀ ਛਾਨਬੀਨ ਕਰ ਰਹੇ ਹਾਂ ਕਿ ਇਹ ਡੈੱਡ ਬੋਡੀ ਜਿਹੜੀ ਕਿਸ ਵਿਅਕਤੀ ਦੀ ਆ ਤੇ ਇਹ ਮਤਲਬ ਕਿ ਕਿਸ ਅ, ਆਦਮੀ ਵੱਲੋਂ ਇਹਨੂੰ ਮਾਰਿਆ ਗਿਆ।
ਸੋਮਰਾਜ ਜੀ।
ਅੱਛਾ, ਜਿਹੜਾ ਤੁਹਾਡੇ ਮਿਰਜ਼ੇਪੁਰੇ ਹੋਇਆ ਹੈ, ਕੀ ਗੱਲ ਹੋਈ ਹੈ?
ਇਹ ਜੀ ਸਾਨੂੰ ਕੋਈ ਪਤਾ ਨਹੀਂ ਹੈ। ਇਹ ਸ਼ਾਮਾਂ ਨੂੰ ਸੱਤ ਵਜੇ ਆਏ ਨਾ ਤੇ ਬਾਕੀ ਅਸੀਂ ਸਵੇਰੇ ਦੇਖਿਆ ਇਹਨਾਂ ਨੂੰ।
ਅੱਛਾ, ਕੀ ਲੱਗਦਾ ਕੀ ਚੱਕਰ ਹੈ?
ਸਾਨੂੰ ਕੋਈ ਪਤਾ ਨਹੀਂ ਕੀ ਚੱਕਰ ਹੈ ਜੀ। ਅਸੀਂ ਤਾਂ ਆਪਣੇ ਦਰਬਾਰ ਦੀ ਸੇਵਾ ਜਿੱਦਾਂ।
ਕਿੰਨੇ ਜਣੇ ਆਏ ਸੀ ਇਹ?
ਇਹ ਆਪਣੇ ਦੋ ਲੜਕੇ ਸੀ, ਇੱਕ ਔਰਤ ਸੀ, ਦੋ ਬੱਚੇ ਸੀ, ਕੁੜੀ ਮੁੰਡਾ ਇਹਨਾਂ ਨਾਲ।
ਅੱਛਾ।
ਹਾਂਜੀ।
ਤੇ ਸਵੇਰੇ ਇੱਕੋ ਹੀ ਮਿਲਿਆ ਬੰਦਾ ਇਹ?
ਹਾਂ, ਜਿੱਲੇ ਸਵੇਰੇ ਅਸੀਂ ਬਾਹਰ ਆਇਆ ਅਚਾਨਕ ਤਰ੍ਹਾਂ ਜਿੱਦਾਂ ਦਰਬਾਰ ਖੋਲ੍ਹਾ ਦੇਖਿਆ ਤੇ ਇਕੱਲਾ ਬੰਦਾ ਮਰਿਆ ਪਿਆ ਹੈ।
ਕੀ ਇਹ ਵਾਕਿਆ ਹੋਇਆ?
ਅ, ਸਾਨੂੰ ਨਾ ਇੱਥੇ ਸੋਹਣ ਲਾਲ ਬਾਬਾ ਜੀ ਹੈਗੇ ਲੱਖਦਾਤਾ ਦੀ ਦਰਗਾਹ ਤੇ ਮਾਧੋਪੁਰ ਰੋਡ ਤੇ, ਇਹਨਾਂ ਨੇ ਪ- ਪੁਲਿਸ ਨੂੰ ਇਤਲਾਹ ਦਿੱਤੀ ਕਿ ਇੱਕ ਡੈੱਡ ਬੋਡੀ ਹੈ ਜੀ, ਇਹ ਦਰਗਾਹ ਲਾਗੇ ਪਈ ਹੈ, ਤੇ ਅਸੀਂ ਉਸੇ ਟਾਈਮ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਛਾਨਬੀਨ ਕਰ ਰਹੇ ਹਾਂ ਕਿ ਇਹ ਡੈੱਡ ਬੋਡੀ ਜਿਹੜੀ ਕਿਸ ਵਿਅਕਤੀ ਦੀ ਆ ਤੇ ਇਹ ਮਤਲਬ ਕਿ ਕਿਸ ਅ, ਆਦਮੀ ਵੱਲੋਂ ਇਹਨੂੰ ਮਾਰਿਆ ਗਿਆ, ਤੇ ਇਸ ਦੇ ਅ, ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਪ੍ਰਾਥਮਿਕ ਜਾਂਚ ਵਿੱਚ ਕੀ ਨਜ਼ਰ ਆ ਰਿਹਾ, ਕਤਲ ਹੈ ਜਾਂ ਕੀ ਹੈ?
ਨਹੀਂ, ਹਜੇ ਐਸ ਸੱਚ ਕੁਛ ਸਾਡੀ ਫੋਰੈਂਸਿਕਸ ਟੀਮਸ ਆ ਚੁੱਕੀਆਂ ਨੇ, ਉਹ ਸਾਰਾ ਐਕਸਪਰਟਸ ਲੱਗੇ ਹੋਏ ਨੇ। ਇਹ ਪੂਰਾ ਮਤਲਬ ਕਿ ਸਾਡੀ ਜਦੋਂ ਪੋਸਟਮਾਰਟਮ ਵਗੈਰਾ ਹੋਊਗਾ, ਇਹ ਚੀਜ਼ਾਂ ਬਾਅਦ ਚੋਂ ਸਾਹਮਣੇ ਆਉਣਗੀਆਂ ਕਿ ਐਕਸੀਡੈਂਟਲ ਡੈਥ ਆ ਜਾਂ ਫਿਰ ਇਹ ਮਰਡਰ ਆ। ਫਿਲਹਾਲ ਜਿਹੜੀ ਸਾਡੀ ਅ, ਮੁੱਢਲੀ ਤਫਤੀਸ਼ ਆ, ਉਹ ਚੱਲ ਰਹੀ ਹੈ।